ਮੁਕਤਾ ਕਰ ਚੁੱਕੇ ਹਾਂ, ਕੰਨਾ ਸ਼ੁਰੂ ਕਰਨਾ। ਪਹਿਲਾਂ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਬਲੈਂਕੜ ਸਾਰੇ ਦਸ ਨੇ। ਇੱਕ ਇੱਕ ਆਪਾਂ ਕਰਕੇ ਕਰ ਰਹੇ ਹਾਂ, ਦੱਸ ਦੇਣਾ ਜ਼ਰੂਰੀ ਹੈ। ਸੋ ਕੰਨਾ ਵੈਸੇ ਸਾਰੀ ਵਿਆਕਰਨ ਜਿਵੇਂ ਵੀ ਹੈਗੀ ਹੈ, ਪਰ ਗੁਰਬਾਣੀ 'ਚ ਕੰਨਾ ਕਿੱਥੇ ਆਇਆ, ਕਿਵੇਂ ਆਇਆ, ਕਿੱਥੇ ਲਾਉਣਾ, ਕਿੱਥੇ ਨਹੀਂ ਲਾਉਣਾ, ਇੱਥੇ ਨੋਟ ਵੀ ਕੀਤਾ ਸਾਰਾ। ਔਰ ਆਪਾਂ ਨਾਲ ਦੀ ਨਾਲ ਪੜ੍ਹਦੇ ਵੀ ਹਾਂ, ਤੁਸੀਂ ਸਾਰੇ ਮਨ ਖੋਲ ਕੇ ਇਹਨੂੰ ਵਿਚਾਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਗੁਰਬਾਣੀ ਦੀ ਸ਼ਬਦਾਵਲੀ 'ਚ ਬਿੰਦੀ ਸਹਿਤ ਤੇ ਬਿੰਦੀ ਰਹਿਤ ਦੋਹਾਂ ਸਰੂਪਾਂ ਵਿੱਚ ਵਰਤਿਆ ਗਿਆ ਕੰਨਾ। ਆਹ ਕੰਨੇ ਦੀ ਨਿਸ਼ਾਨੀ ਬਣਾਈ ਹੋਈ ਹੈ, ਇਸ ਤਰ੍ਹਾਂ ਦਾ ਚਿੰਨ੍ਹ ਹੈ। ਇਹ ਦੋ ਰੂਪਾਂ 'ਚ ਮਿਲਦਾ ਸਾਨੂੰ, ਬਿਨਾਂ ਬਿੰਦੀ ਤੋਂ ਤੇ ਬਿੰਦੀ ਤੋਂ। ਕਿਤੇ ਕੰਨੇ ਨਾਲ ਬਿੰਦੀ ਆਊਗੀ, ਕਿਤੇ ਨਹੀਂ ਆਊਗੀ। ਸੋ ਇਹਦਾ ਸਭ ਤੋਂ ਇੱਕ ਸੌਖਾ ਜਿਹੜਾ ਤਰੀਕਾ ਹੈ, ਜਿਹੜਾ ਆਪਾਂ ਅਨੁਨਾਸਿਕ ਅੱਖਰ ਕਰੇ ਸੀਗੇ ਪੰਜ, ঙ, ਨਈਆਂ, ਨਾਣਾ, ਨੰਨਾ ਤੇ ਮੰਮਾ, ਇਹ ਜਿਹੜੇ ਪੰਜ ਅੱਖਰ ਨੇ, ਇਹਨਾਂ ਦੇ ਨਾਲ ਜਿੱਥੇ ਵੀ ਕੰਨਾ ਆ ਗਿਆ ਉੱਥੇ ਬਿੰਦੀ ਲੱਗੂਗੀ ਲੱਗੂ। ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਵੱਡਾ ਇੱਕ ਮਸਲਾ ਸਾਡਾ ਹੱਲ ਹੁੰਦਾ ਵੀ ਆਖਰੀ ਅੱਖਰ ਨੰਨਾ ਆ ਜੇ, ਮੰਮਾ ਆ ਜੇ, ਨਾਣਾ ਆ ਜੇ, ঙ ਆ ਜੇ, ਨਈਆਂ, ਉਹਦੇ ਨਾਲ ਕੰਨਾ ਲਾ ਕੇ ਬਿੰਦੀ ਬੋਲਣੀ ਹੀ ਬੋਲਣੀ। ਉਦਾਹਰਨ ਦੇ ਤੌਰ 'ਤੇ ਜਿਵੇਂ ਮਨਾ, ਸੁਣ ਰੇ ਮਨਾ, ਕਿਉਂਕਿ ਨੰਨਾ ਆ ਗਿਆ, ਬਿੰਦੀ ਲੱਗੂਗੀ ਲੱਗੂਗੀ। ਜਨਾ, ਬਿੰਦੀ ਲੱਗੂਗੀ। ਪ੍ਰੀਤਮਾ, ਮੰਮਾ ਆ ਗਿਆ, ਸੁਣ ਮੇਰੇ ਪ੍ਰੀਤਮਾ ਜੀਓ, ਤੇ ਬਿੰਦੀ ਲੱਗੂਗੀ। ਉੱਥੇ ਨਹੀਂ ਪ੍ਰੀਤਮਾ ਆਪਾਂ ਸੁਧੀ ਲੱਗਣੀ, ਉਹ ਕੁਦਰਤੀ ਲੱਗੂਗੀ। ਵੈਸੇ ਜੇ ਆਪਾਂ ਬੋਲਾਂਗੇ ਨਾ ਉਦੋਂ ਤਾਂ ਕੁਦਰਤੀ ਆਪੇ ਹੀ ਲੱਗੂਗੀ। ਜੇ ਕਿਤੇ ਐਂ ਲੱਗਦਾ ਵੀ ਨਹੀਂ ਤਾਂ ਉੱਥੇ ਲਾਉਣੀ ਲਾਉਣੀ ਪੈਣੀ ਹੈ।